ਇਹ ਕਹਾਣੀ ਦਾ ਨਾਂ "ਬੇ-ਦੇਸ਼ੇ ਜੀਦਾ ਕੋਈ ਦੇਸ ਨਹੀਂ"। ਜਿਵੇਂ ਕਿ ਸਿੱਖਾਂ ਦਾ ਸਮੇ ਸਮੇ ਦੀਆਂ ਸਰਕਾਰਾਂ ਵੱਲੋਂ ਸਾਡੇ ਨਾਲ ਵਾਅਦੇ ਕੀਤੇ ਗਏ, ਵਾਅਦੇ ਤੋੜ ਦਿੱਤੇ ਗਏ, ਜੇ ਹੱਕ ਮੰਗੇ ਤਾਂ ਸਾਡੀ ਕਿਸਮਤ ਵਿੱਚ ਸਿਰਫ ਜੇਲਾਂ ਜਾਂ ਫੇਰ ਸ਼ਹੀਦੀਆਂ। ਇਸ ਕਹਾਣੀ ਵਿੱਚ ਦਰਸਾਏ ਗਏ ਪਾਤਰ ਉਹ ਸਿਰਫ ਇੱਕ ਕਿਰਦਾਰ ਦੇ ਨਾਂ ਵਜੋਂ ਵਰਤੇ ਗਏ ਹਨ ਅਤੇ ਇਸ ਦਾ ਮੰਤਵ ਕਿਸੇ ਵੀ ਨਿੱਜੀ ਅਤੇ ਧਾਰਮਿਕ ਗਤੀਵਿਧੀ ਅਤੇ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ ਹੈ।
ਮੈਂ ਤਾਂ ਪਹਿਲਾਂ ਹੀ ਕਿਹਾ ਸੀਗਾ ਵੀ ਇਹ ਮਾਰੇ ਜਾਣਗੇ, ਮਾਰੇ ਜਾਣਗੇ, ਮਾਰੇ ਜਾਣ।
ਵੇਖ ਲਾ ਭਾਊ, ਜਿੱਦਾਂ ਸਰਕਾਰਾਂ ਕਹਿੰਦੀਆਂ ਸੀ ਉਵੇਂ ਕਰਨ ਲੱਗ ਪਈਆਂ।
ਹਾਂ ਜਿੰਦੀ, ਮਾਹੌਲ ਤੇ ਬਹੁਤ ਖਰਾਬ ਹੋ ਰਿਹਾ। ਆਪੋ ਆਪਣਾ ਬਚਾਅ ਰੱਖਿਆ ਜੇ, ਮੁਕਾਬਲੇ ਤੇ ਮੁਕਾਬਲੇ ਹੋ ਰਹੇ ਨੇ।
ਚੱਲ ਭਾ, ਚੱਲੀਏ ਆਪਣੇ ਆਪਣੇ ਘਰਾਂ ਨੂੰ, ਵਾਹਿਗੁਰੂ ਮਿਹਰ ਰੱਖੇ।
ਭਾਊ, ਮੈਂ ਭਾ ਕੋਲੇ ਹੋ ਕੇ ਆਨਾ।
ਚੰਗਾ ਜਿੰਦੀ।
ਉਹ ਕਿੱਦਾਂ ਭਾ? ਭਾਊ ਜਾਗਦਾ ਹੀ ਆ?
ਆ ਜਾ, ਬਹਿ ਜਾ।
ਹੋਰ ਭਾ, ਠੀਕ ਹੈ?
ਤੂੰ ਦੱਸ, ਸ਼ਹਿਰ ਦਾ ਕੀ ਬਣਿਆ?
ਸਭ ਖਤਮ ਹੋਈ ਜਾਂਦਾ ਭਾ, ਹੌਲਾ ਹੌਲਾ।
ਇਹਦਾ ਵੀ ਪਤਾ ਨਹੀਂ ਕਿਉਂ ਮੁਕਾਬਲਾ ਬਣਾ ਛੱਡਿਆ। ਤੇ ਆਹ ਕਮਲੇ ਦਾ ਦੱਸ ਕੀ ਕਸੂਰ ਸੀ?
ਇਹਨੂੰ ਕਿਉਂ ਮਾਰ ਛੱਡਿਆ?
ਇਹ ਵੀ ਮਾਰਤਾ। ਕੋਈ ਨਹੀਂ, ਜਾਂਦੇ ਆਪਾਂ ਸ਼ਾਮੀਂ ਗੱਲ ਕਰਦੇ ਆਂ, ਵੱਡੇ ਭਾ ਕੋਲੇ ਜਾਵਾਂਗੇ, ਵੇਖਦੇ ਆਂ ਗਾਂਹ ਦੀ ਕੀ ਸਲਾਹ ਵਾ। ਤੂੰ ਮੇਰਾ ਵੀਰ ਟਾਈਮ ਨਾਲ ਘਰੇ ਅੱਪੜ, ਹਨੇਰਾ ਹੁੰਦਿਆ, ਤੇ ਧਿਆਨ ਨਾਲ ਜਾਈਂ। ਇਹਦਾ ਵੀ ਪਤਾ ਨਹੀਂ ਕਿਉਂ ਮੁਕਾਬਲਾ ਬਣਾ ਛੱਡਿਆ। ਤੇ ਆਹ ਕਮਲੇ ਦਾ ਦੱਸ ਕੀ ਕਸੂਰ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾ।
ਹਾਂ ਭਾ।
ਕਿਵੇਂ ਕਰਨੀ ਆ ਫਿਰ? ਇਹ ਤਾਂ ਬਾਗੀ ਕਹਿ ਕਹਿ ਕੇ ਮਾਰੀ ਜਾਂਦੇ ਨੇ।
ਇਹਨਾਂ ਦਾ ਕੀ ਆ, ਇਹ ਤਾਂ ਕਹਿੰਦੇ ਰਹਿੰਦੇ ਆ। ਆਪਣਾ ਦੇਸ਼ ਆ ਨਾ ਜਿਹੜਾ, ਇਹ ਬਾਬਾ ਬੰਦਾ ਸਿੰਘ ਬਹਾਦਰ ਦਾ ਦਿੱਤਾ ਹੋਇਆ ਦੇਸ਼ ਆ, ਤੇ ਸਾਨੂੰ ਮਾਣ ਮਹਿਸੂਸ ਕਰਨਾ ਚਾਹੀਦਾ ਇਹ ਦੇਸ਼ ਤੇ, ਜਿਨ੍ਹਾਂ ਕਰਕੇ ਆਪਾਂ ਆਜ਼ਾਦ ਰਹਿ ਰਹੇ ਆ। ਕੋਈ ਨਹੀਂ ਭਾ, ਹੁਣ ਹਨੇਰਾ ਹੋਣ ਡਿਆ, ਤੁਸੀਂ ਤੇ ਜਾਓ।
ਜਿੰਦੀ, ਭਾਊ ਵਾਸਤੇ ਕੱਲ੍ਹ ਦੁਪਹਿਰ ਦਾ ਗੱਫਾ ਤੂੰ ਲੈ ਕੇ ਜਾਣਾ।
ਭਾ, ਤੂੰ ਜ਼ਰੂਰ ਆਉਣਾ ਈ, ਤੈਨੂੰ ਮੈਂ ਕੋਈ ਚੀਜ਼ ਫੜਾਉਣੀ ਆ।
ਇਹਨਾਂ ਨੂੰ ਮੈਂ ਛੱਡ ਕੇ ਜ਼ਰੂਰ ਅੱਪੜੂੰਗਾ। ਧਿਆਨ ਰੱਖਿਓ ਬਾਕੀ ਆਪਣਾ।
ਕੋਈ ਨਹੀਂ, ਮਹਾਰਾਜ ਸੁੱਖ ਰੱਖੇ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਚਾਅ ਮੁੱਕੇ, ਸਾਡੇ ਦਿਲ ਟੁੱਟੇ, ਤਾਂ ਵੀ ਹੌਸਲੇ ਨਹੀਂ ਕੋਈ ਤੋੜ ਸਕਿਆ। ਪਰ ਤੱਕ ਦਿਸੀਆਂ ਸਾਡੇ ਲਈ ਖੋਰਾਂ, ਤਾਂ ਵੀ ਇਸ਼ਟ ਮੰਜ਼ਿਲ ਨਾ ਮੋੜ ਸਕਿਆ। ਮਾਰ ਲਿਆ ਕੁਝ ਆਪਣਿਆਂ, ਓ ਮਾਰ ਲਿਆ ਕੁਝ ਆਪਣਿਆਂ, ਵੈਰੀ ਤੋਂ ਕਿੱਥੇ ਗਿਰਦੇ ਆਂ। ਹੋਏ ਰਾਜੋਂ ਤਾਜੋਂ ਵਾਂਝੇ ਹਾਂ, ਬੇ-ਦੇਸ਼ੇ ਹੋਏ ਫਿਰਦੇ ਆਂ। ਹੋਏ ਰਾਜੋਂ ਤਾਜੋਂ ਵਾਂਝੇ ਹਾਂ, ਬੇ-ਦੇਸ਼ੇ ਹੋਏ ਫਿਰਦੇ ਆਂ। ਸਾਡੇ ਚੀਖ ਗਮਾਂ ਦੀ ਵਰਤਦੀ ਨਹੀਂ, ਸਾਡੇ ਉਪਜੇ ਬੀਰ ਰਸ ਤੰਗੀਆਂ ਚੋਂ। ਖੋਪੜ ਲੱਥਦੇ ਚਰਖੜੀਆਂ ਦੇ ਦੰਦੇ, ਐਦਾਂ ਲੰਘਦੇ ਵਾਲ ਜਿਉਂ ਕੰਘੀਆਂ ਚੋਂ, ਐਦਾਂ ਲੰਘਦੇ ਵਾਲ ਜਿਉਂ ਕੰਘੀਆਂ ਚੋਂ। ਖਿਤਾਬ ਮਿਲਦੇ ਸਾਨੂੰ ਸ਼ਹੀਦੀਆਂ ਦੇ, ਤਸੀਹਿਆਂ ਤੋਂ ਕਿੱਥੇ ਚਿੜਦੇ ਆਂ। ਹੋਏ ਰਾਜੋਂ ਤਾਜੋਂ ਵਾਂਝੇ ਹਾਂ, ਬੇ-ਦੇਸ਼ੇ ਹੋਏ ਫਿਰਦੇ ਆਂ। ਹੋਏ ਰਾਜੋਂ ਤਾਜੋਂ ਵਾਂਝੇ ਹਾਂ, ਬੇ-ਦੇਸ਼ੇ ਹੋਏ ਫਿਰਦੇ ਆਂ। ਕਿੱਥੇ ਹਾਰ ਸਾਨੂੰ ਈ ਹਰਾ ਸਕਦੀ, ਕਿੱਥੇ ਮਰਦੇ ਆਂ ਮੌਤ ਦੇ ਮਾਰਿਆਂ ਤੋਂ। ਸਾਡੇ ਪਹਿਰੇ ਸ਼ਹੀਦੀ ਵਰਤਦੇ ਨੇ, ਸਾਨੂੰ ਦਿਸਦੇ ਆਏ ਸਾਰਿਆਂ ਚੋਂ। ਉਬਾਲੇ ਗਏ, ਕਦੇ ਸਾੜੇ ਗਏ, ਕਦੇ ਲੱਖਾਂ ਨੂੰ ਕੱਲੇ ਦੀ ਦੇਗ ਚੱਲੀ। ਭਾਵੇਂ ਨਦੀ ਚੜ੍ਹ ਆਈ ਸਰਸਾ ਦੀ, ਤਾਂ ਵੀ ਅੰਮ੍ਰਿਤ ਵੇਲੇ ਨੂੰ ਦੇਗ ਚੱਲੀ, ਤਾਂ ਵੀ ਅੰਮ੍ਰਿਤ ਵੇਲੇ ਨੂੰ ਦੇਗ ਚੱਲੀ। ਟੋਟੇ ਹੋ ਕੇ ਜਿੱਥੇ ਸਾਡਾ ਖੂਨ ਡੁੱਲਦਾ, ਟੋਟੇ ਹੋ ਕੇ ਜਿੱਥੇ ਸਾਡਾ ਖੂਨ ਡੁੱਲਦਾ, ਜੀ ਹੋ ਕੇ ਦੂਣ ਸਵਾਏ ਖਿੜਦੇ ਆਂ। ਹੋਏ ਰਾਜੋਂ ਤਾਜੋਂ ਵਾਂਝੇ ਹਾਂ, ਬੇ-ਦੇਸ਼ੇ ਹੋਏ ਫਿਰਦੇ ਆਂ। ਹੋਏ ਰਾਜੋਂ ਤਾਜੋਂ ਵਾਂਝੇ ਹਾਂ, ਬੇ-ਦੇਸ਼ੇ ਹੋਏ ਫਿਰਦੇ ਆਂ। ਬੇ-ਦੇਸ਼ੇ ਹੋਏ ਫਿਰਦੇ ਆਂ।